ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿੱਦਾਂ ਆਪਾਂ ਗੁਰਬਾਣੀ 'ਚ ਸੁਣਦੇ ਹਾਂ ਕਿ ਭਗਤਾਂ ਕੀ ਚਾਲ ਨਿਰਾਲੀ, ਤੇ ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ ਜੀ।
ਵੇਖੋ ਵੀਰ ਜੀ, ਕਿ ਗੁਰਬਾਣੀ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਆਪਾਂ ਆਨੰਦ ਸਾਹਿਬ ਦੀ ਬਾਣੀ ਦੇ ਅੰਦਰ ਪੜ੍ਹਦੇ ਹਾਂ। ਆਨੰਦ ਸਾਹਿਬ ਦੀ ਬਾਣੀ ਜਦੋਂ ਆਪਾਂ ਨਿਤਨੇਮ ਕਰਦੇ ਹਾਂ ਤੇ ਪੰਜਵੀਂ ਬਾਣੀ ਹੈ। ਪਹਿਲੀ ਬਾਣੀ ਜਪੁਜੀ ਸਾਹਿਬ ਹੈ, ਜਾਪ ਸਾਹਿਬ ਹੈ, ਤਵ ਪ੍ਰਸਾਦ ਸਵਈਏ ਹਨ। ਦਸਮ ਪਾਤਸ਼ਾਹ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਚੌਪਈ ਸਾਹਿਬ ਬਾਣੀ ਹੈ, ਉਸ ਤੋਂ ਬਾਅਦ ਆਨੰਦ ਸਾਹਿਬ ਬਾਣੀ ਹੈ। ਇਹ ਆਪਾਂ ਨੂੰ ਸਤਿਗੁਰਾਂ ਜੀ ਨੇ ਨਿੱਤ ਦੇ ਨੇਮ ਵਿੱਚ ਦਿੱਤੀ ਹੈ। ਨਿੱਤ ਦਾ ਅਰਥ ਨਿਤਾ ਪ੍ਰਤੀ ਦੇ ਨੇਮ ਦਾ ਅਰਥ ਉਸ ਚੀਜ਼ ਨੂੰ ਨਿਤਾ ਪ੍ਰਤੀ ਕਰਨਾ, ਨੇਮ। ਇਸੇ ਕਰਕੇ ਨਿਤ ਨੇਮ। ਸੋ ਆਪ ਜੀ ਨੇ ਜਿਹੜਾ ਪ੍ਰਸ਼ਨ ਕੀਤਾ ਕਿ ਭਗਤਾਂ ਕੀ ਚਾਲ ਨਿਰਾਲੀ ਕਿਵੇਂ ਹੈ, ਕਿਉਂਕਿ ਜਿਹੜਾ ਸਿੱਖੀ ਦਾ ਮਾਰਗ ਹੈ ਇਹ ਬੜਾ ਹੀ ਬਿਖਮ ਹੈ, ਕਠਿਨ ਹੈ, ਤੇ ਇਸ ਤੇ ਚੱਲਣਾ ਵੀ ਬਹੁਤ ਜ਼ਿਆਦਾ ਔਖਾ ਹੈ। ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਅੰਦਰ ਕਿਹਾ ਹੈ, ਜਿਹੜਾ ਭਗਤ ਸ਼ਬਦ ਹੈ ਨਾ, ਇਹ ਭਗਤੀ ਦੇ ਨਾਲ ਵੀ ਆਪਾਂ ਸੰਬੰਧਿਤ ਕਹਿ ਸਕਦੇ ਹਾਂ। ਜੇ ਕੋਈ ਆਮ ਹੋਵੇ, ਆਪਾਂ ਆਮ ਹੀ ਕਹਿੰਦੇ ਬੜਾ ਭਗਤ ਬੰਦਾ ਹੈ, ਕਿ ਜਿਹਨੂੰ ਕੋਈ ਜ਼ਿਆਦਾ ਸਮਝ ਨਹੀਂ, ਪਰਮੇਸ਼ਰ ਦੇ ਭਾਣੇ ਵਿੱਚ ਤੁਰਨ ਵਾਲਾ ਹੈ। ਭਗਤ ਸ਼ਬਦ ਗੁਰਬਾਣੀ ਅੰਦਰ ਭਗਤ ਮੁਕਤਾ ਵੀ ਆਇਆ ਹੈ, ਔਂਕੜ ਨੂੰ ਵੀ ਆਇਆ ਹੈ ਤੇ ਤੱਤੇ ਨੂੰ ਸਿਹਾਰੀ ਭਗਤੀ ਵੀ ਆਇਆ ਹੈ। ਇਹਦੇ ਅਰਥ ਵੱਖੋ ਵੱਖਰੇ ਨੇ, ਪਰ ਭਗਤਾਂ ਦੀ ਚਾਲ ਨਿਰਾਲੀ ਜਿਹੜੀ ਮਹਾਰਾਜ ਨੇ ਕਿਹਾ, ਉਹਦੇ ਨਿਰਾਲੀ ਦਾ ਅਰਥ ਹੈ ਨਿਆਰੀ। ਨਿਰਾਲੀ ਦਾ ਅਰਥ ਇਹ ਨਹੀਂ ਕਿ ਕੋਈ ਕਿ ਆਮ ਮਨੁੱਖ ਵੀ ਤੁਰਦਾ ਹੈ ਤੇ ਜਿਹੜਾ ਭਗਤ ਹੈ ਉਹ ਵੀ, ਜਾਂ ਕੋਈ ਵਿੰਗਾ ਟੇਢਾ ਤੁਰਦਾ, ਇਸ ਤਰ੍ਹਾਂ ਦਾ ਨਹੀਂ ਹੈ। ਉਥੇ ਨਿਰਾਰੀ ਦਾ ਅਰਥ ਹੈ ਭਗਤਾਂ ਕੀ ਚਾਲ ਨਿਰਾਲੀ ਦਾ ਅਰਥ ਹੈ ਵੱਖਰੀ। ਵੱਖਰੀ ਕਿਵੇਂ ਹੈ? ਕਿਉਂਕਿ ਪਰਮੇਸ਼ਰ ਦੇ ਪਿਆਰਿਆਂ ਦੀ ਤੇ ਮਨੁੱਖ ਦੇ ਆਮ ਜੀਵਾਂ ਦੀ, ਸੰਸਾਰੀਆਂ ਦੀ ਕਦੇ ਵੀ ਬਣ ਨਹੀਂ ਆਉਂਦੀ। ਕਿਉਂਕਿ ਮਹਾਰਾਜ ਨੇ ਗੁਰਬਾਣੀ ਦੇ ਅੰਦਰ ਪਾਵਨ ਸ਼ਬਦ ਆਪਾਂ ਪੜ੍ਹਦੇ ਹਾਂ ਕਿ ਭਗਤਾਂ ਤੇ ਸੰਸਾਰੀਆ ਜੋੜ ਕਦੇ ਨਾ ਆਏ। ਜਿਹੜੀ ਭਗਤ ਦੀ ਸੋਚਣੀ ਹੈ ਉਹਦੀ ਆਪਣੇ ਗੁਰੂ ਵਾਲੀ ਸੋਚਣੀ ਹੈ, ਤੇ ਜਿਹੜਾ ਆਮ ਮਨੁੱਖ ਸੰਸਾਰੀ ਜੀਵ ਹੈ ਉਹਦੀ ਆਪਣੀ ਸੋਚਣੀ ਹੈ। ਕਿਉਂਕਿ ਜਿਹੜਾ ਭਗਤ ਹੈ ਉਹ ਪਰਮੇਸ਼ਰ ਦੀ ਆਰਾਧਨਾ ਕਰ ਕਰਕੇ, ਉਹਦੇ ਹੁਕਮ ਵਿੱਚ ਚੱਲ ਕੇ ਉਹ ਇਹ ਸਮਝਦਾ ਹੈ ਕਿ ਜੋ ਕੁਝ ਹੋ ਰਿਹਾ ਹੈ ਭਲਾ ਹੀ ਹੈ।
ਕਿਉਂਕਿ ਅਸਲ ਵਿੱਚ ਹੈ ਹੀ ਇਹੋ ਭਗਤੀ, ਭਗਤ ਹੈ ਹੀ ਇਸੇ ਤਰ੍ਹਾਂ ਦਾ ਕਿ ਜੋ ਪਰਮੇਸ਼ਰ ਵੱਲੋਂ ਬਣਾਈ ਹੋਈ ਉਸ ਕੁਦਰਤ ਵਿੱਚ ਕਹਿ ਲਈਏ ਜਾਂ ਜਿਹੜੀ ਜ਼ਿੰਦਗੀ ਉਹਨੂੰ ਪਰਮੇਸ਼ਰ ਦਿੱਤੀ ਉਹਦੇ ਵਿੱਚ ਰਹਿ ਕੇ ਉਹਦੇ ਸ਼ੁਕਰਾਨੇ ਵਿੱਚ, ਉਹਦੇ ਸਬਰ ਵਿੱਚ ਹਮੇਸ਼ਾ ਉਹ ਜੁੜਿਆ ਰਹਿੰਦਾ ਹੈ। ਉਹ ਹਮੇਸ਼ਾ ਭਗਤੀ ਦੇ ਵੱਲ ਜੁੜਿਆ ਰਹਿੰਦਾ ਹੈ। ਇਸੇ ਕਰਕੇ ਮਹਾਰਾਜ ਨੇ ਕਿਹਾ ਕਿ ਜਿਹੜੀ ਭਗਤ ਦੀ ਚਾਲ ਹੈ ਦੁਨੀਆ ਤੋਂ ਵੱਖਰੀ ਹੈ। ਕਿਉਂ ਵੱਖਰੀ ਹੈ? ਕਿਉਂਕਿ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਨਿਰਾਲੀ ਕਿਵੇਂ ਹੈ? ਕਿਉਂਕਿ ਉਹ ਗੁਰਸਿੱਖ, ਉਹ ਭਗਤ ਜੋ ਰੱਬ ਦੀ ਚਾਲ ਹੈ, ਜੋ ਪਰਮੇਸ਼ਰ ਦੀ ਚਾਲ ਹੈ, ਉਹਦੇ ਵਿੱਚ ਤੁਰਦਾ ਹੈ ਤੇ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਹੈ। ਕਿਉਂਕਿ ਆਮ ਤੇ ਸਾਡੇ ਜੀਵਾਂ ਦੀ ਜਿਹੜੀ ਜ਼ਿੰਦਗੀ ਹੈ ਨਸ਼ੁਕਰੀ ਹੁੰਦੀ ਰਹਿੰਦੀ ਹੈ। ਆਪਾਂ ਆਮ ਹੀ ਕਹਿੰਦੇ ਹਾਂ, ਜੇਕਰ ਅਸੀਂ ਜੋ ਕਰੀਏ ਹੋ ਜਾਏ ਤੇ ਆਪਾਂ ਕਹਿੰਦੇ ਬੜਾ ਵਧੀਆ ਹੋ ਗਿਆ, ਇਹ ਮੈਂ ਕੀਤਾ ਹੈ। ਪਰ ਜੇਕਰ ਆਪਣੇ ਯਤਨ ਦੇ ਨਾਲ ਉਹ ਕੰਮ ਨਾ ਹੋਏ ਤੇ ਆਪਾਂ ਕਹਿੰਦੇ ਰੱਬ ਸਾਡਾ ਦੁਸ਼ਮਣ ਬਣ ਗਿਆ ਹੈ, ਰੱਬ ਸਾਡਾ ਵੈਰੀ ਹੋ ਗਿਆ ਹੈ। ਪਰ ਜਿਹੜਾ ਭਗਤ ਹੈ ਉਹ ਇਸ ਤਰ੍ਹਾਂ ਦਾ ਨਹੀਂ ਹੈ। ਉਹਦੀ ਚਾਲ ਨਿਰਾਲੀ ਇਸ ਕਰਕੇ ਹੈ ਕਿ ਜੋ ਗੁਰ ਕਹੈ ਸੋਈ ਭਲ ਮਾਨੋ, ਕਿ ਜੋ ਗੁਰੂ ਕਹਿੰਦਾ ਨਾ ਉਹਨੂੰ ਭਲਾ ਕਰਕੇ ਮੰਨ ਲੈਂਦਾ ਹੈ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਕਹਿੰਦੇ ਹੇ ਗੁਰੂ ਕੇ ਸਿੱਖੋ, ਕਿ ਜਿਵੇਂ ਭਗਤ ਦੀ ਚਾਲ ਵਿੱਚ ਚੱਲ ਰਿਹਾ ਹੈ, ਉਸ ਪਰਮੇਸ਼ਰ ਦੇ ਭਾਣੇ ਵਿੱਚ ਚੱਲ ਰਿਹਾ ਹੈ, ਕਿ ਤੁਸੀਂ ਵੀ ਪਰਮੇਸ਼ਰ ਦੀ ਚਾਲ ਵਿੱਚ ਚੱਲੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਉਹਦੀ ਚਾਲ ਨਿਰਾਲੀ ਹੈ, ਉਹਦੀ ਚਾਲ ਵੱਖਰੀ ਹੈ। ਕਿਉਂ? ਕਿਉਂਕਿ ਉਹ ਪਰਮੇਸ਼ਰ ਦੇ ਭਾਣੇ ਵਿੱਚ ਤੁਰਨ ਵਾਸਤੇ ਰਾਜੀ ਹੋ ਗਿਆ ਹੈ। ਉਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਲੱਗ ਪਿਆ ਹੈ। ਇਸੇ ਕਰਕੇ ਕਿਹਾ ਹੈ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਕਹਿੰਦੇ ਖੰਨੇ ਨਾਲੋਂ ਇਹ ਤਿੱਖੀ ਹੈ ਤੇ ਵਾਲੋਂ ਬੜੀ ਬਰੀਕ ਹੈ। ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਜਦੋਂ ਭਾਣੇ ਵਿੱਚ ਤੁਰਦਾ ਹੈ, ਇਹ ਹੈ ਤਾਂ ਪਹਿਲਾਂ ਕਠਿਨ, ਕਿਉਂਕਿ ਆਪਾਂ ਆਮ ਕਹਿੰਦੇ ਹਾਂ ਸਿੱਖੀ ਜਿਹੜੀ ਹੈ ਨਾ ਗੁਰਮੁਖੋ, ਇਹ ਕੇਵਲ ਮੰਜੇ ਤੇ ਪਿਆ ਨਹੀਂ ਮਿਲਦੀ। ਇਹ ਜਿਹੜੀ ਸਿੱਖੀ ਹੈ ਕਮਾਉਣੀ ਪੈਂਦੀ ਹੈ, ਆਪਣਾ ਆਪ ਕੁਰਬਾਨ ਕਰਨਾ ਪੈਂਦਾ ਹੈ। ਇਸੇ ਕਰਕੇ ਜਿਹੜੀ ਸੰਸਾਰ ਦੀਆਂ ਉਹ ਇੱਛਾਵਾਂ ਨੂੰ ਮਾਰ ਦਿੰਦਾ ਹੈ ਤੇ ਪਰਮੇਸ਼ਰ ਦੀ ਇੱਕੇ ਚਾਲ ਵਿੱਚ ਉਹ ਚੱਲਦਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਕਿ ਜਦੋਂ ਆਪਾਂ ਜੀਵਨ ਪੜ੍ਹਦੇ ਹਾਂ ਤੇ ਭਾਈ ਲਹਿਣਾ ਜੀ ਗੁਰੂ ਸਾਹਿਬ ਕੋਲ ਆਉਂਦੇ ਕਿ ਭਗਤਾਂ ਦੀ ਚਾਲ ਨਿਰਾਲੀ ਕਿਵੇਂ ਹੈ। ਜਦੋਂ ਗੁਰੂ ਸਾਹਿਬ ਕੋਲ ਆਉਂਦੇ ਆ ਨਾ, ਤੇ ਉਦੋਂ ਆਮ ਕਿ ਇਹ ਰੀਤ ਕਹਿ ਲਓ ਕਿ ਜਦੋਂ ਕੋਈ ਦਰਸ਼ਨ ਕਰਨੇ ਹੁੰਦੇ ਸਨ ਜਾਂ ਕਿਸੇ ਨੇ ਆਪਣੇ ਗੁਰੂ ਤੋਂ ਕੋਈ ਸਿੱਖਿਆ ਲੈਣੀ ਹੁੰਦੀ ਸੀ, ਉਹ ਤੋਂ ਭੇਟਾਵਾਂ ਲੈ ਕੇ ਜਾਂਦੇ ਸਨ। ਕੋਈ 1 ਟਕਾ ਨਮਸਕਾਰ ਕਰਦਾ ਸੀ, ਕੋਈ 2 ਟਕੇ ਕਰਦਾ ਸੀ। ਤੇ ਜ਼ਿਕਰ ਆਉਂਦਾ ਸਾਡੇ ਇਤਿਹਾਸਕਾਰਾਂ ਕੀਤਾ, ਭਾਈ ਲਹਿਣਾ ਵੀ ਜਦੋਂ ਦਰਸ਼ਨ ਕਰਨ ਵਾਸਤੇ ਗਏ ਨਾ, ਇੱਕ ਤਾਂ ਉਹਨਾਂ ਦੇ ਨਾਂ ਜੀਵਨ ਦੀ ਇਹ ਘਟਨਾ ਹੈ ਕਿ ਘੋੜੀ ਤੇ ਚੜ੍ਹ ਕੇ ਗਏ ਸਨ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਘਰ ਦਾ ਰਸਤਾ ਦੱਸਿਆ। ਦੂਸਰੀ ਵੀ ਸਾਖੀਕਾਰਾਂ ਨੇ ਇਹ ਸਾਖੀ ਲਿਖੀ ਹੈ ਕਿ ਭਾਈ ਲਹਿਣਾ ਇੱਕ ਲੂਣ ਦੀ ਸਿੱਲ ਲੈ ਕੇ ਗਏ, ਇੱਕ ਨਾਲ ਚਟਾਈ ਲੈ ਕੇ ਗਏ ਕਿ ਜਿਹਨੂੰ ਆਪਾਂ ਵਿਛਾਈ ਕਹਿੰਦੇ ਹਾਂ। ਜਦੋਂ ਗਏ, ਦਰਬਾਰ ਲੱਗਾ ਸੀ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਉਪਦੇਸ਼ ਨਾਲ, ਗੁਰੂ ਕੀ ਬਾਣੀ ਦੇ ਉਪਦੇਸ਼ ਨਾਲ, ਧੁਰ ਕੀ ਬਾਣੀ ਦੇ ਨਾਲ ਸੰਗਤਾਂ ਨੂੰ ਜੋੜ ਰਹੇ ਸਨ। ਤੇ ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਆਮ ਜਿਹੜੀਆਂ ਭੇਟਾਵਾਂ ਸਨ ਵੇਖੀਆਂ ਗਈਆਂ। ਕਿਸੇ ਨੇ ਆਖਿਆ, ਮਹਾਰਾਜ ਫਲਾਨਾ ਸਿੱਖ ਆਹ ਲੈ ਕੇ ਆਇਆ ਹੈ। ਕਿਸੇ ਨੇ ਆਖਿਆ, ਮਹਾਰਾਜ ਆਹ ਸੇਵਕ ਆਪ ਜੀ ਵਾਸਤੇ ਆਹ ਕੁਝ ਲੈ ਕੇ ਆਇਆ ਹੈ। ਪਰ ਇੱਕ ਜਿਹੜੀ ਇਹੋ ਜਿਹਾ ਕੋਈ ਵੀ ਸਿੱਖ ਆਇਆ ਹੈ ਕਿ ਜਿਹਨੇ ਕਿ ਲੂਣ ਦੀ ਸਿੱਲ ਜਿਹੜੀ ਹੈ ਉਹ ਲਿਆਂਦੀ ਹੈ। ਆਖਿਆ, ਭਾਈ ਉਹ ਕਿਹੜੇ ਸਿੱਖ ਨੇ ਲਿਆਂਦੀ? ਕਹਿੰਦੇ ਇਹਨਾਂ ਨੇ ਲਿਆਂਦੀ ਹੋਈ। ਉਹਨਾਂ ਨੇ ਜਦੋਂ ਆਖਿਆ ਕਿ ਭਾਈ ਇਹ ਤੁਸੀਂ ਲੈ ਕੇ ਆਏ ਹੋ, ਪਰ ਇਹਦੇ ਵਾਸਤੇ ਸਾਡਾ ਕਿ ਤੁਹਾਡੇ ਮਨ ਵਿੱਚ ਇਹੋ ਜਿਹੇ ਵਿਚਾਰ ਕਿੱਦਾਂ ਆਏ ਕਿ ਕੋਈ ਵੱਖੋ ਵੱਖਰੀਆਂ ਵਸਤੂਆਂ ਲੈ ਕੇ ਆਉਂਦਾ ਗੁਰੂ ਕੇ ਲੰਗਰਾਂ ਵਿੱਚ, ਪਰ ਤੁਸੀਂ ਲੂਣ ਦੀ ਜਿਹੜੀ ਸਿੱਲ ਉਹ ਲੈ ਕੇ ਆਏ। ਉਹਨੇ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਆਖਿਆ, ਮਹਾਰਾਜ ਕਿ ਮੈਂ ਇਹ ਗੱਲ ਪ੍ਰਤੀਤ ਹੁੰਦੀ ਹੈ ਕਿ ਜਿਹੜੀ ਸਿੱਖੀ ਹੈ ਨਾ, ਉਹ ਲੂਣ ਦੀ ਸਿੱਲ ਚੱਟਣ ਦੇ ਬਰਾਬਰ ਹੈ, ਕਿਉਂਕਿ ਪਹਿਲਾਂ ਇਹਦੇ ਵਿੱਚ ਕੋਈ ਸਵਾਦ ਨਹੀਂ ਹੈ, ਪਰ ਜਿਹੜਾ ਇਹਨੂੰ ਸ਼ੌਂਕ ਦੇ ਨਾਲ, ਜਿਹੜਾ ਇਹਨੂੰ ਚਾਅ ਦੇ ਨਾਲ ਇਸ ਸਿੱਖੀ ਦੀ ਲੂਣ ਦੀ ਸਿੱਲ ਨੂੰ ਚੱਟ ਲੈਂਦਾ ਹੈ, ਆਪਣਾ ਆਪ ਭਾਵ ਗਵਾ ਦਿੰਦਾ ਹੈ। ਇਹਦੇ ਤੋਂ ਬਾਅਦ ਇਹ ਜਿਹੜੀ ਭਗਤ ਦੀ ਚਾਲ ਹੈ, ਇਹ ਜਿਹੜੀ ਵੱਖਰੀ ਚਾਲ ਹੈ, ਉਹ ਸੰਸਾਰ ਤੋਂ ਵੱਖਰੀ ਬਣ ਜਾਂਦੀ ਹੈ। ਦੂਜਾ ਕਿਹਾ, ਮਹਾਰਾਜ ਚਟਾਈ ਲੈ ਕੇ ਆਏ ਸਨ। ਆਖਣ ਲੱਗੇ ਕਿ ਇਹਨੇ ਵੀ ਆਪਣਾ ਆਪ ਗਵਾਇਆ ਤੇ ਫਿਰ ਜਾ ਕੇ ਪਹਿਲਾਂ ਇਹ ਪੈਰਾਂ ਥੱਲੇ ਲਿਤੜੀ ਗਈ, ਪਹਿਲਾਂ ਵੱਢ ਕੇ ਲਿਆਂਦਾ ਗਿਆ, ਤਿਆਰ ਕੀਤੀ ਗਈ, ਉਸ ਰਸਤੇ ਤੇ ਸੁੱਟਿਆ ਗਿਆ ਕਿ ਜਿੱਥੇ ਆਮ ਆਵਾਜਾਈ ਚੱਲਦੀ ਸੀ, ਕਿ ਜਿਹਦੇ ਤੇ ਬੜੇ ਬੜੇ ਵਾਹਨ ਭਾਰੇ ਭਾਰੇ ਲੰਘਦੇ ਰਹੇ। ਇਹਨੇ ਜਦੋਂ ਆਪਣਾ ਆਪ ਗਵਾਇਆ ਤੇ ਫਿਰ ਇਹ ਕਿਸੇ ਦੇ ਬਿਸਤਰੇ ਦਾ ਸ਼ਿੰਗਾਰ ਬਣੀ ਕਿ ਸਿੱਖੀ ਆਪਣਾ ਆਪ ਗਵਾ ਕੇ ਜਿਹੜੀ ਹੈ ਉਹ ਪ੍ਰਾਪਤ ਹੁੰਦੀ ਹੈ। ਤੇ ਇਸ ਕਰਕੇ ਮਹਾਰਾਜ ਮੈਂ ਤੁਹਾਡੀ ਚਾਲ ਵਿੱਚ ਜਿਵੇਂ ਜਿਵੇਂ ਆਪ ਜੀ ਨੇ ਸੇਵਾਵਾਂ ਕਰਾਈ ਤੇ ਫਿਰ ਮੇਰੀ ਇਹ ਚਾਲ ਜਿਹੜੀ ਹੈ ਗੁਰੂ ਦੇ ਵੱਲ ਬਣਦੀ ਹੈ। ਆਪ ਜੀ ਦਾ ਸਵਾਲ ਸੀ ਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਕਿਉਂਕਿ ਇਹ ਬਿਖਮ ਔਖਾ ਮਾਰਗ ਹੈ ਤੇ ਦੁਨੀਆ ਦੀ ਚਾਲ ਵੱਖਰੀ ਹੈ ਤੇ ਭਗਤ ਦੀ ਚਾਲ ਵੱਖਰੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨਿਰਾਲੀ ਦਾ ਅਰਥ ਉਹਦੀ ਵੱਖਰੀ ਚਾਲ ਹੈ। ਉਹ ਆਪਣੇ ਭਾਣੇ ਵਿੱਚ ਰਹਿ ਕੇ ਦਿੱਤੇ ਹੋਏ ਹਰੇਕ ਚੀਜ਼ ਦੇ ਨਾਲ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ। ਉਹਦੇ ਹੱਥ ਹਮੇਸ਼ਾ ਜੁੜੇ ਰਹਿੰਦੇ ਆ ਤੇ ਆਪਣੇ ਦਾਤੇ ਦੇ ਅੱਗੇ ਹਮੇਸ਼ਾ ਸਿਰ ਝੁਕਾਈ ਰੱਖਦਾ ਹੈ। ਆਪ ਜੀ ਨੇ ਜੋ ਸਵਾਲ ਕੀਤਾ ਸੀ ਕਿ ਭਗਤਾਂ ਦੀ ਚਾਲ ਕਿਵੇਂ ਵੱਖਰੀ ਹੈ, ਆਪ ਜੀ ਦੇ ਨਾਲ ਸਾਂਝ ਪਾਉਣ ਦਾ ਯਤਨ ਕੀਤਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।